ਫਿਲੌਰ ਵਿੱਚ ਆਏ ਦਿਨ ਚੋਰੀ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਿੱਚ ਦਿਨੋਂ ਦਿਨ ਵਾਧਾ ਹੁੰਦਾ ਜਾ ਰਿਹਾ ਹੈ। ਇਹੋ ਜਿਹਾ ਮਾਮਲਾ ਬੀਤੀ ਰਾਤ ਫਿਲੌਰ ਵਿੱਚ ਵੇਖਣ ਨੂੰ ਮਿਲਿਆ, ਜਿੱਥੇ ਇੱਕ ਮੈਡੀਕਲ ਸਟੋਰ ਦੀ ਦੁਕਾਨ ਕਰਦੇ ਮੈਡੀਕਲ ਸਟੋਰ ਦੇ ਮਾਲਿਕ ਸੰਦੀਪ ਦੇ ਦੁਕਾਨ ਬੰਦ ਕਰਕੇ ਘਰ ਜਾਂਦੇ ਸਮੇਂ 5-6 ਦੇ ਕਰੀਬ ਅਣਪਛਾਤੇ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਤੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ। ਉਸ ਦੇ ਕੋਲੋਂ ਉਸ ਦਾ ਬੈਗ ਖੋਹ ਕੇ ਲੈ ਗਏ। ਇਸ ਮੌਕੇ ਮੈਡੀਕਲ ਸਟੋਰ ਦੇ ਮਾਲਿਕ ਸੰਦੀਪ ਨੇ ਦੱਸਿਆ ਕਿ ਉਹ ਘਰ ਨੂੰ ਜਾ ਰਿਹਾ ਸੀ ਕਿ ਉਸ ਨੂੰ ਰਾਸਤੇ ਦੇ ਵਿੱਚ 5-6 ਦੇ ਕਰੀਬ ਨੌਜਵਾਨਾਂ ਨੇ ਘੇਰ ਲਿਆ ਅਤੇ ਉਸ ਦੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਵਿੱਚ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਫਿਲੌਰ ਦੇ ਨਜ਼ਦੀਕੀ ਪ੍ਰਾਈਵੇਟ ਹਸਪਤਾਲ ਵਿੱਚ ਲਿਆਂਦਾ ਗਿਆ। ਜਿਵੇਂ ਹੀ ਇਸ ਦੀ ਸੂਚਨਾ ਥਾਣਾ ਫਿਲੌਰ ਨੂੰ ਦਿੱਤੀ ਗਈ ਤਾਂ ਥਾਣਾ ਫਿਲੌਰ ਤੋਂ ਪੁਲਿਸ ਮੁਲਾਜ਼ਮ ਵੀ ਘਟਨਾ ਵਾਲੀ ਥਾਂ ਤੇ ਪਹੁੰਚ ਗਏ ਅਤੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ। ਮੈਡੀਕਲ ਸਟੋਰ ਦੇ ਮਾਲਿਕ ਦੀ ਹਾਲਤ ਜ਼ਿਆਦਾ ਨਾਜ਼ੁਕ ਹੋਣ ਕਾਰਨ ਉਸ ਨੂੰ ਲੁਧਿਆਣਾ ਦੇ ਡੀਐਮਸੀ ਹਸਪਤਾਲ ਵਿੱਚ ਲਿਆਂਦਾ ਗਿਆ, ਜਿੱਥੇ ਉਹ ਜੇਰੇ ਇਲਾਜ ਚੱਲ ਰਿਹਾ ਹੈ। ਇਸ ਮਾਮਲੇ ਵਿੱਚ ਜਦੋਂ ਥਾਣਾ ਫਿਲੌਰ ਦੇ ਐਸਐਚਓ ਭੂਸ਼ਣ ਕੁਮਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਇਹ ਮੈਂ ਇੱਥੋਂ ਦੁਕਾਨ ਬੰਦ ਕਰਕੇ ਜਾ ਰਿਹਾ ਸੀ ਮੈਂ ਬਾਈਕ 'ਤੇ।
ਅੱਛਾ ਜੀ।
ਮੂਹਰੋਂ ਆਇਆ ਇੱਕ ਬਾਈਕ, ਤਿੰਨ ਜਣੇ, ਉਹਨਾਂ ਨੇ ਰੋਕਿਆ ਮੈਨੂੰ।
ਅੱਛਾ ਜੀ।
ਬਸ ਉਹਨਾਂ ਨੇ ਰੋਕਦੇ ਹੀ ਦਾਤ ਮਾਰਨੇ ਸ਼ੁਰੂ ਕਰਤੇ ਮੈਨੂੰ।
ਅੱਛਾ ਜੀ।
ਹਾਂਜੀ।
ਕਿੱਥੇ ਭਾਜੀ, ਤੁਹਾਡੇ ਨਾਲ ਕਿੱਥੇ ਹੋਇਆ ਇਹ ਵਾਕਿਆ?
ਆ ਫਰੈਂਡਸ ਕਾਰਖਾਨੇ ਤੇ।
ਓਕੇ ਭਾਜੀ, ਕੁਛ ਲੁੱਟ ਕੇ ਵੀ ਲਗਾਏ ਤੁਹਾਤੋਂ?
ਹਾਂਜੀ, ਕਿੱਟ ਸੀ ਇੱਕ ਮੇਰੇ ਕੋਲ, ਕੈਸ਼ ਸੀਗਾ, ਕਿੱਟ ਹੀ ਲੈ ਗਏ।
ਅੱਛਾ ਜੀ। ਅੱਛਾ ਜੀ। ਅੱਛਾ, ਕਿੱਟ ਲੈ ਗਏ ਜਿਹ 'ਚ ਕੈਸ਼ ਸੀ।
ਹਾਂਜੀ, ਹਾਂਜੀ।
ਠੀਕ ਹੈ ਜੀ। ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਇਹੀ ਕਿ ਇਨਸਾਫ ਮਿਲੇ, ਪਤਾ ਲੱਗੇ ਕੌਣ ਹੈ ਯਾਰ ਇਹ। ਇਹਨਾਂ ਨੇ ਇੱਕ ਹਿਸਾਬ ਨਾਲ ਤਾਂ ਮਾਰ ਹੀ ਗਏ ਸੀ ਮੈਨੂੰ।
ਕਿਸੇ ਨਾਲ ਕੋਈ ਤੁਹਾਡੀ ਲਾਗ ਡਾਟ ਤਾਂ ਨਹੀਂ ਕੁਛ ਇੱਦਾਂ ਦੀ?
ਨਹੀਂ ਯਾਰ, ਇੱਦਾਂ ਦਾ ਤਾਂ ਹਜੇ ਕੁਛ ਨਹੀਂ ਹੈਗਾ।
ਅੱਛਾ ਜੀ।
ਯਾਦ ਨਹੀਂ।
ਕਿਸੇ ਤੇ ਕੋਈ ਸ਼ੱਕ ਸ਼ੁੱਕ?
ਨਹੀਂ, ਇੱਦਾਂ ਦਾ ਕੁਛ ਨਹੀਂ ਹੈਗਾ।
ਠੀਕ।
ਭਾਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਕੀ ਮਾਮਲਾ ਭਾਜੀ?
ਮਾਮਲਾ ਇਹ ਹੈ ਜੀ, ਮੇਰਾ ਬ੍ਰਦਰ ਆ ਸੰਦੀਪ ਸਿੰਘ, ਅਕਲਪੁਰ ਰੋਡ ਤੇ ਉਹ ਦੁਕਾਨ ਚਲਾਉਂਦਾ ਮੈਡੀਕਲ ਸਟੋਰ ਦੀ। ਉਹ ਰਾਤ ਨੂੰ ਨਾ 9 ਤਰੀਕ ਰਾਤ ਨੂੰ 10:15 ਵਜੇ ਦੁਕਾਨ ਵਧਾ ਕੇ ਮਹਿੰਗੀ ਹਸਪੀਟਲ ਵਾਲੀ ਗਲੀ ਤੋਂ ਆਪਣੇ ਜਗਤਪੁਰ ਘਰ ਆ ਉਹਦਾ, ਉੱਥੇ ਜਾ ਰਿਹਾ ਸੀ ਤੇ ਮਹਿੰਗੀ ਹਸਪੀਟਲ ਤੋਂ ਥੋੜਾ ਜਿਹਾ ਅੱਗੇ ਫਰੈਂਡ ਕਾਰਖਾਨੇ ਦੇ ਕੋਲ ਉਹਨੂੰ ਨਾ ਪੰਜ ਬੰਦੇ ਬਾਈ ਜੀ ਲੁੱਟਣ ਪੈ ਗਏ। ਉਹਨੂੰ ਦਾ ਪੰਜ ਬੰਦੇ ਸੀ ਔਰ ਉਹਨੂੰ ਮਾਰਨ ਦੀ ਨੀਅਤ ਦੇ ਨਾਲ ਉਹਦੇ ਦਾਤ ਮਾਰੇ ਭਾਜੀ ਸਿਰ ਦੇ ਵਿੱਚ, ਬਾਹਾਂ ਤੇ, ਦੋਨਾਂ ਤੇ, ਪੂਰੇ ਸਰੀਰ ਨੂੰ ਛਲਨੀ ਕਰਤਾ ਜੀ ਉਹਨਾਂ ਨੇ। ਉਹਦੀ ਆਹ ਕੂਹਣੀ ਭਾਜੀ ਬਿਲਕੁਲ ਚੂਰਾ ਕਰਤੀ ਆ, ਆਹ ਦੂਜੀ ਬਾਂਹ ਬਿਲਕੁਲ ਫ੍ਰੈਕਚਰ ਆ, ਸਿਰ ਦੇ ਵਿੱਚ ਬਹੁਤ ਜ਼ਿਆਦਾ ਡੂੰਘਾ ਕੱਟ ਆ। ਉਹ ਇਸ ਟਾਈਮ ਡੀਐਮਸੀ ਆ, ਦੋ ਆਪਰੇਟ ਉਹਦੇ ਹੋ ਗਏ ਆ ਤੇ ਤੀਜਾ ਹੁਣ ਦੁਬਾਰਾ ਫੇਰ ਕਰਨ ਲੱਗੇ ਆ ਜੀ ਉਹ। ਤੇ ਸਾਡੀ ਮੰਗ ਆ ਜੀ, ਉਹ ਬੰਦੇ ਹੱਲੇ ਤੱਕ ਨਹੀਂ ਫੜੇ ਗਏ।
ਤੁਸੀਂ ਪੁਲਿਸ ਨੂੰ ਇਹਦੀ ਸੂਚਨਾ ਦਿੱਤੀ?
ਪੁਲਿਸ ਨੂੰ ਸੂਚਨਾ ਦਿੱਤੀ ਹੈ ਜੀ। ਪੁਲਿਸ ਨੇ ਕੈਮਰੇ ਵਗੈਰਾ ਵੀ ਚੈੱਕ ਕੀਤੇ ਆ ਔਰ ਉਹ ਆਪਣੀ ਕਾਰਵਾਈ ਕਹਿੰਦੇ ਅਸੀਂ ਕਰ ਰਹੇ ਆ, ਪਰ ਹੱਲੇ ਤੱਕ ਸਾਨੂੰ ਕੋਈ ਇਨਸਾਫ ਨਹੀਂ, ਕੋਈ ਉਹ ਬੰਦੇ ਨਹੀਂ ਫੜੇ ਗਏ।
ਅਸੀਂ ਸਾਰਾ ਪਰਿਵਾਰ ਜਿਹੜਾ ਉਹ ਪੂਰਾ ਸਦਮੇ 'ਚ ਆ ਕਿ ਸਾਡੇ ਨਾਲ ਦੁਬਾਰਾ ਵੀ ਇਹ ਕੰਮ ਹੋ ਸਕਦਾ। ਅਸੀਂ ਮੰਗ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਕੋਲ ਕਿ ਉਹ ਬੰਦਿਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ।
ਕਿੰਨੇ ਦਿਨ ਹੋ ਗਏ ਭਾਜੀ ਇਹ ਵਾਰਦਾਤ?
ਭਾਜੀ, ਇਹ 9 ਤਰੀਕ ਰਾਤ ਦੀ ਗੱਲ ਹੈ ਜੀ।
ਓਕੇ।
ਉਹ ਦੇ ਲਓ 5-6 ਦਿਨ ਹੋ ਗਏ ਆ ਜੀ।
6 ਦਿਨ ਹੋ ਗਏ।
ਹਾਂਜੀ।
ਤੇ ਹੁਣ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਸਾਡੀ ਜੀ, ਇਹ ਬੰਦੇ ਜਲਦੀ ਤੋਂ ਜਲਦੀ ਫੜੇ ਜਾਣ।
9/7 ਨੂੰ ਕਰੀਬ ਕੋਈ 10 ਕੁ ਵਜੇ ਸੰਦੀਪ ਨਾਲ ਜਿਹੜਾ ਮੈਡੀਕਲ ਸਟੋਰ ਚਲਾਉਂਦਾ ਸੀਗਾ, ਜਗਤਪੁਰ ਦਾ ਰਹਿਣ ਵਾਲਾ, ਉਹ ਆਪਣਾ ਸਟੋਰ ਬੰਦ ਕਰਕੇ ਘਰ ਨੂੰ ਆ ਰਿਹਾ ਸੀ ਤੇ ਮੋਟਰਸਾਈਕਲ ਸਵਾਰਾਂ ਨੇ ਉਹਨੂੰ ਘੇਰ ਕੇ ਤੇ ਸੱਟਾਂ ਮਾਰੀਆਂ, ਜਿਸ ਸੰਬੰਧੀ ਜਿਹੜਾ ਵਾ FIR ਉਹ ਦਰਜ ਹੋ ਚੁੱਕੀ ਹੈ, FIR number 215, ਤੇ ਇਸ ਸੰਬੰਧੀ ਤਫਤੀਸ਼ ਜਾਰੀ ਹੈ। ਜਿਹੜੇ ਦੋਸ਼ੀ ਨੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ, ਜਲਦੀ ਤੋਂ ਗ੍ਰਿਫਤਾਰ ਕੀਤਾ ਜਾਊਗਾ।